ਸੈਂਟਰ ਲੌਕਿੰਗ ਵਾਲੀ ਚਾਬੀ ਮਿਲ ਜੂ ਬਾਈ ਗੱਡੀ ਦੇ ਨਾਲ। ਇੰਟੀਰੀਅਰ ਤੇ ਮਰਾ ਦੇ ਨਿਗਾਹ, ਬਹੁਤ ਸੋਹਣੀ ਤੇ ਸਾਫ਼ ਸੁਥਰੀ ਗੱਡੀ ਐ ਨਾ, ਓਕੇ ਗੱਲਬਾਤ ਆ ਗੱਡੀ ਦੇ ਵਿੱਚ। ਏਸੀ ਹੀਟਰ ਓਕੇ, ਕੋਈ ਕੰਮ ਖਰਚਾ ਨਹੀਂ ਗੱਡੀ ਦੇ ਵਿੱਚ। ਬਾਈ ਗੈਰੀ ਕੋਲੇ ਪੂਰੀਆਂ ਸੋਹਣੀਆਂ ਤੇ ਸਾਫ਼ ਸੁਥਰੀਆਂ ਗੱਡੀਆਂ ਹੁੰਦੀਆਂ ਗੀਆਂ। ਅਲਾਏ ਵਗੈਰਾ ਗੱਡੀ ਦੇ ਵਿੱਚ ਲੱਗੇ ਹੋਏ ਹੈਗੇ, ਪੂਰੀ ਸੋਹਣੀ ਓਕੇ ਗੱਲਬਾਤ ਆ, ਚਿੱਟੇ ਕਲਰ ਦੇ ਵਿੱਚ ਆ। ਹਾਂਜੀ, ਸਤਿ ਸ਼੍ਰੀ ਅਕਾਲ ਦਰਸ਼ਕ ਵੀਰੋ, ਤੁਹਾਡਾ ਸਵਾਗਤ ਹੈ ਆਪਣਾ ਪੇਜ Punjab Toor ਤੇ। ਆਪਾਂ ਪਹੁੰਚਾਂਗੇ ਸ਼ਹਿਰ ਬਠਿੰਡਾ। ਇਹ ਵੀ ਗੁਰਭੇਜ ਵੀਰੇ, ਬੋਰਡ ਤੇ ਮਰਾ ਦੀ ਨਿਗਾਹ, ਗੈਰੀ ਮੋਟਰਜ਼ ਤੇ ਬਾਈ ਹੋਰਾਂ ਨਾਲ ਕਰਾਉਣੇ ਗੱਲਬਾਤ। ਬਹੁਤ ਸੋਹਣੀਆਂ ਤੇ ਸਾਫ਼ ਸੁਥਰੀਆਂ ਗੱਡੀਆਂ ਹੈਗੀਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਜੀ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਬਾਈ ਜੀ, ਪਹਿਲੀ ਗੱਡੀ ਬਾਰੇ ਦਿਓ ਜਾਣਕਾਰੀ, ਕਿਹੜੀ ਗੱਡੀ ਹੈ, ਕੀ ਮਾਡਲ ਹੈ ਜੀ?
ਇਹਦੇ ਵਿੱਚ ਕੀ ਹੈ, ਇਹ ਦੋ ਹਜ਼ਾਰ ਪੰਦਰਾਂ ਮਾਡਲ ਹੈ, ਆਟੋਮੈਟਿਕ ਦੇ ਵਿੱਚ ਹੈ।
ਠੀਕ ਹੈ ਜੀ। ਦੋ ਹਜ਼ਾਰ ਪੰਦਰਾਂ ਮਾਡਲ, ਆਟੋਮੈਟਿਕ।
ਨੱਬੇ ਹਜ਼ਾਰ ਔਨ ਰਿਕਾਰਡ ਚੱਲੀ ਹੋਈ ਹੈ, ਦੋਨੋਂ ਚਾਬੀਆਂ ਕਾਰ ਦੀਆਂ ਨਾਲ ਹੈ, ਟਾਇਰ ਨਵੇਂ ਹੈ।
ਠੀਕ ਹੈ ਜੀ। ਟਾਇਰ ਨਵੇਂ ਆ ਬਈ ਦਰਸ਼ਕ ਵੀਰੋ, ਅਲਾਏ ਲੱਗੇ ਹੋਏ ਆ, ਗੱਡੀ ਬਹੁਤ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ, ਓਰੀਜਨਲ ਪੇਂਟ ਦੀ ਗੱਡੀ ਹੈਗੀ। ਓਰੀਜਨਲ ਪੇਂਟ ਬਾਈ?
ਬਲੈਕ ਬਲੈਕ ਓਰੀਜਨਲ ਪੇਂਟ ਹੈ ਜੀ, ਬਲੈਕ ਐਡੀਸ਼ਨ ਵਾਲਾ ਮਾਡਲ ਹੈ, ਟੌਪ ਐਂਡ ਵੇਰੀਐਂਟ ਦੇ ਵਿੱਚ ਵੀ ਆਪਸ਼ਨਲ ਆਉਂਦਾ, ਉਹ ਵਾਲਾ ਮਾਡਲ ਹੈ।
ਠੀਕ ਹੈ ਜੀ। ਠੀਕ ਹੈ ਜੀ।
ਇਹਦੇ ਵਿੱਚ ਬਲੈਕ ਅਲਾਏ ਆਉਂਦੇ ਆ, ਬਲੈਕ ਸ਼ੀਸ਼ੇ ਆਉਂਦੇ ਆ, ਬਲੈਕ ਹੈਡਲੈਂਪ ਆਉਂਦੇ ਆ, ਪ੍ਰੋਜੈਕਟਰ ਹੈਡਲੈਂਪ ਆਉਂਦੇ ਆ।
ਠੀਕ ਹੈ ਜੀ।
ਸੀਟਸ ਜਿਹੜੀਆਂ ਹੈਗੀਆਂ ਉਹ ਵੈਂਟੋ ਦੇ ਵਾਲੀਆਂ, ਜਿਵੇਂ ਵੈਂਟੀਲੇਟਰ ਟਾਈਪ ਆਉਂਦੀਆਂ, ਉਹ ਆਉਂਦੀਆਂ।
ਆਟੋਮੈਟਿਕ ਆ ਵੀ, ਵੈਂਟੀਲੇਟਰ ਵਾਲੀ।
ਹਾਂਜੀ ਹਾਂ,
ਠੀਕ ਹੈ ਬਾਈ ਜੀ, ਆਟੋਮੈਟਿਕ ਹੈ ਜੀ ਇਹ ਵੇਰੀਐਂਟ। ਤੇ ਮਾਡਲ ਕਿਹੜਾ ਬਾਈ ਇਹ?
ਦੋ ਹਜ਼ਾਰ ਪੰਦਰਾਂ ਜੀ।
ਦੋ ਹਜ਼ਾਰ ਪੰਦਰਾਂ ਮਾਡਲ ਆ ਦਰਸ਼ਕ ਵੀਰੋ। ਲੈ ਵੀ ਇਹ ਗੱਡੀ ਲੈਣ ਦੇ ਚਾਹਵਾਨ ਆ ਵੀਰ ਨਾਲ ਸੰਪਰਕ ਕਰ ਲਿਓ, ਨੰਬਰ ਆਪਾਂ ਸਕਰੀਨ ਤੇ ਛੱਡ ਦਿਆਂਗੇ। ਲੈ ਵੀ ਗੁਰਭੇਜ ਵੀਰੇ, ਘੁੰਮ ਕੇ ਗੱਡੀ ਤੇ ਮਰਾ ਦਿੰਦੇਗਾ। ਓਰੀਜਨਲ ਪੇਂਟ ਦੀ ਗੱਡੀ ਆ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਹੈ, ਓਕੇ ਗੱਲਬਾਤ ਆ ਗੱਡੀ ਦੇ ਵਿੱਚ। ਆਟੋਮੈਟਿਕ ਦੇ ਨਾਲ ਆ ਜਾਂਦੀ ਹੈਗੀ। ਦੋ ਹਜ਼ਾਰ ਪੰਦਰਾਂ ਮਾਡਲ ਆ, ਚਿੱਟਾ ਕਲਰ ਆ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ। ਗੱਡੀ ਖਰੀਦਣ ਵਾਸਤੇ ਤੁਹਾਨੂੰ ਆਉਣਾ ਪੈਣਾ ਹੈਗਾ ਗੈਰੀ ਮੋਟਰਜ਼ ਦੇ ਬਠਿੰਡੇ, ਤੁਹਾਨੂੰ ਪੰਜਾਬ ਦੀ ਐਨ ਓ ਸੀ ਮਿਲ ਜੂਗੀ। ਰੇਟ ਕੀ ਹੈ ਬਾਈ ਗੈਰੀ ਇਹਦਾ?
ਰੇਟ ਇਹਦਾ ਜੀ ਸਾਢੇ ਚਾਰ ਲੱਖ ਰੁਪਏ ਆਸਕਿੰਗ ਕਰਦੇ ਹਾਂ ਆਪਾਂ, ਬਾਕੀ ਆਨ ਟੇਬਲ ਬੈਠ ਕੇ ਗੱਲਬਾਤ ਕਰ ਸਕਦੇ ਹਾਂ।
ਲਓ ਵੀ ਦਰਸ਼ਕ ਵੀਰੋ, ਸਾਢੇ ਚਾਰ ਲੱਖ ਰੁਪਈਆ ਡਿਮਾਂਡ ਆ ਬਾਈ ਉਹਨਾਂ ਦੀ, ਨੈਗੋਸ਼ੀਏਬਲ ਰੇਟ ਆ, ਮਾਨਤਾਨ ਤੁਹਾਡਾ ਹੋ ਜਾਊਗਾ। ਬਾਈ ਨਾਲ ਸੰਪਰਕ ਕਰ ਲਿਓ। ਜਿਹੜੇ ਬਾਈਆਂ ਨੇ ਗੱਡੀ ਖਰੀਦਣੀ ਆ ਉਹੀ ਸੰਪਰਕ ਕਰਨ, ਸਵਾਦ ਲੈਣ ਵਾਲੇ ਮੇਰਾ ਵੀ ਕਾਲ ਨਾ ਕਰਿਓ, ਬੇਨਤੀ ਆ ਤੇ ਬਾਈ ਉਹਨਾਂ ਨਾਲ ਸੰਪਰਕ ਕਰ ਲਿਓ। ਇਹ ਤੋਂ ਬਾਅਦ ਆ ਗਈ ਜੀ ਨੰਬਰ ਦੋ ਤੇ, ਇਹ ਵੀ ਬਾਈ ਉਹੀ ਮਾਡਲ ਆ ਗਿਆ ਜੀ।
ਸੇਮ ਹੈ ਜੀ, ਦੋ ਹਜ਼ਾਰ ਪੰਦਰਾਂ ਮਾਡਲ ਇਹ ਹੈ, ਸੇਮ ਬਲੈਕ ਐਡੀਸ਼ਨ ਦੇ ਵਿੱਚ ਇਹ ਹੈ, ਟੌਪ ਐਂਡ ਵੇਰੀਐਂਟ ਹੈ, ਬਟ ਬਸ ਫਰਕ ਇਹ ਹੈ ਕਿ ਉਹ ਆਟੋ ਸੀਗੀ, ਇਹ ਮੈਨੂਅਲ ਹੈ।
ਠੀਕ ਹੈ ਜੀ। ਮੈਨੂਅਲ ਹੈ ਇਹ।
ਹਾਂਜੀ, ਇਹਦੀ ਚਾਰ ਲੱਖ ਰੁਪਏ ਆਸਕਿੰਗ ਕਰਦੇ ਹਾਂ ਆਪਾਂ।
ਠੀਕ ਹੈ ਜੀ।
ਕੰਡੀਸ਼ਨ ਵਾਈਜ਼ ਦੋਨੋਂ ਕਾਰਾਂ ਓਕੇ ਹੈ, ਔਨ ਰਿਕਾਰਡ ਚੱਲੀਆਂ ਹੋਈਆਂ ਦੋਨੋਂ ਕਾਰਾਂ, ਦੋਨਾਂ ਦੀਆਂ ਦੋਨੋਂ ਦੋਨੋਂ ਚਾਬੀਆਂ ਸਾਡੇ ਕੋਲ ਹੈ।
ਠੀਕ ਹੈ ਜੀ। ਦੋਨੇ ਗੱਡੀਆਂ।
second ਕੀ ਜਿਹੜੀ ਹੈਗੀ ਆ, ਉਹ ਦੋਨਾਂ ਕਾਰਾਂ ਦੀ ਅਨਟੱਚ ਹੈ, ਸਟਿੱਪਣੀ ਅਨਟੱਚ ਹੈ, ਓਰੀਜਨਲ ਪੇਂਟ ਦੀਆਂ ਕਾਰਾਂ।
ਠੀਕ ਹੈ ਬਾਈ ਜੀ। ਓਰੀਜਨਲ ਪੇਂਟ ਦੀ ਆ। ਲੈ ਵੀ ਗੁਰਭੇਜ ਮਰਾਈ ਕਰਨ ਨਿਗਾਹ, ਸੈਂਟਰ ਲੌਕਿੰਗ ਵਾਲੀ ਚਾਬੀ ਮਿਲ ਜੂ ਬਾਈ ਗੱਡੀ ਦੇ ਨਾਲ। ਇੰਟੀਰੀਅਰ ਤੇ ਮਰਾ ਦੇ ਨਿਗਾਹ, ਬਹੁਤ ਸੋਹਣੀ ਤੇ ਸਾਫ਼ ਸੁਥਰੀ ਗੱਡੀ ਐ ਨਾ, ਓਕੇ ਗੱਲਬਾਤ ਆ ਗੱਡੀ ਦੇ ਵਿੱਚ। ਏਸੀ ਹੀਟਰ ਓਕੇ, ਕੋਈ ਕੰਮ ਖਰਚਾ ਨਹੀਂ ਗੱਡੀ ਦੇ ਵਿੱਚ। ਬਾਈ ਗੈਰੀ ਕੋਲੇ ਪੂਰੀਆਂ ਸੋਹਣੀਆਂ ਤੇ ਸਾਫ਼ ਸੁਥਰੀਆਂ ਗੱਡੀਆਂ ਹੁੰਦੀਆਂ ਗੀਆਂ। ਅਲਾਏ ਵਗੈਰਾ ਗੱਡੀ ਦੇ ਵਿੱਚ ਲੱਗੇ ਹੋਏ ਹੈਗੇ, ਪੂਰੀ ਸੋਹਣੀ ਓਕੇ ਗੱਲਬਾਤ ਆ, ਚਿੱਟੇ ਕਲਰ ਦੇ ਵਿੱਚ ਆ। ਲੈ ਵੀ ਗੁਰਭੇਜ, ਘੁੰਮ ਕੇ ਮਰਾ ਦੇ ਗੱਡੀ ਤੇ ਨਿਗਾਹ।
ਇਹ ਗੱਡੀ ਦਾ ਵੀ ਦੋ ਹਜ਼ਾਰ ਪੰਦਰਾਂ ਮਾਡਲ ਆ, ਚਿੱਟਾ ਕਲਰ ਆ, ਆਲ ਓਰੀਜਨਲ ਗੱਡੀ ਹੈਗੀ ਸਾਰੀ ਬਾਈ ਜੀ, ਰੰਗ ਪੇਂਟ ਦੀ ਐਨ ਓਕੇ ਗੱਲਬਾਤ ਆ। ਪੰਜਾਬ ਦੀ ਤੁਹਾਨੂੰ ਐਨ ਓ ਸੀ ਮਿਲ ਜੂਗੀ। ਇਹ ਗੱਡੀ ਖਰੀਦਣ ਵਾਸਤੇ ਤੁਸੀਂ ਪਹੁੰਚਣਾਗਾ ਸ਼ਹਿਰ ਬਠਿੰਡਾ ਗੈਰੀ ਮੋਟਰਜ਼ ਤੇ। ਬਾਈ ਦਾ ਨੰਬਰ ਸਕਰੀਨ ਤੇ ਛੱਡ ਦਿਆਂਗੇ, ਸੰਪਰਕ ਕਰ ਲਿਓ। ਗੈਰੀ ਵੀਰੇ, ਇਹਦਾ ਕੀ ਰੇਟ ਹੈਗਾ?
ਇਹਦਾ ਚਾਰ ਲੱਖ ਰੁਪਏ ਆਸਕਿੰਗ ਹੈ ਜੀ। ਐਨਓਸੀ ਮੈਂ ਤੁਹਾਨੂੰ ਇੱਕ ਵਿੱਚ ਹੋਰ ਐਡ ਕਰਦਾ, ਆਪਾਂ all over India, pan India N O C available ਕਰਵਾ ਕੇ ਦੇਵਾਂਗੇ।
ਹਾਂਜੀ, ਠੀਕ ਹੈ ਬਾਈ ਜੀ।
ਤੁਸੀਂ ਜਿਸ ਜਿਸ ਮਰਜ਼ੀ ਸਟੇਟ ਦੀ ਆਪਾਂ ਨੂੰ ਐਨਓਸੀ ਚਾਹੀਦੀ ਹੈ, ਉੱਥੋਂ ਦੀ ਐਨਓਸੀ ਦੇਵਾਂਗੇ।
ਲਓ ਵੀ ਦਰਸ਼ਕ ਵੀਰੋ, ਜਿਹੜੀ ਵੀ ਸਟੇਟ ਦੀ ਤੁਹਾਨੂੰ ਚਾਹੀਦੀ ਆ ਆਲ ਇੰਡੀਆ ਦੇ ਵਿੱਚ, ਠੀਕ ਹੈ ਜੀ, ਜਿਹੜੀ ਸਟੇਟ ਦੀ ਤੁਸੀਂ ਕਹਿੰਦੇ ਹੋ ਦਰਸ਼ਕ ਵੀਰੋ, ਉੱਥੋਂ ਤੋਂ ਵੀ ਤੁਹਾਨੂੰ ਐਨ ਓ ਸੀ ਮਿਲ ਜੂਗੀ। ਤੇ ਇਹ ਗੱਡੀ ਦੀ ਡਿਮਾਂਡ ਹੈਗੀ ਆ ਬਾਈ ਚਾਰ ਲੱਖ ਰੁਪਏ ਆਸਕਿੰਗ ਆ ਤੇ ਨੈਗੋਸ਼ੀਏਬਲ ਰੇਟ ਆ, ਮਾਨਤਾਨ ਹੋ ਜੂਗਾ, ਸੰਪਰਕ ਬਾਈ ਹੋਰਾਂ ਨਾਲ ਕਰ ਲਿਓ। ਗੁਰਭੇਜ ਵੀਰੇ ਆਇਓ ਅੰਦਰ, ਇੱਕ ਗੱਡੀ ਉੱਤੇ ਵੀ ਮਰਾ ਦਈਏ ਨਿਗਾਹ। ਇਹ ਕਿਹੜੀ ਗੱਡੀ ਆ ਬਾਈ ਜੀ? ਵੋਕਸਵੈਗਨ ਵਾਲੇ ਦੀ ਵੈਂਟੋ ਜੀ।
ਇਹ ਵੈਂਟੋ ਹੈ ਜੀ ਵੋਕਸਵੈਗਨ ਦੀ, ਇਹ ਵੀ ਦੋ ਹਜ਼ਾਰ ਪੰਦਰਾਂ ਮਾਡਲ ਹੈ, ਪਹਿਲੇ ਨਾਂ ਦੀ ਹੈ, ਦੋਨੋਂ ਚਾਬੀਆਂ ਜੀ, ਔਨ ਰਿਕਾਰਡ ਚੱਲੀ ਹੋਈ ਹੈ, ਇੱਕ ਲੱਖ ਕਿਲੋਮੀਟਰ ਡਨ ਹੈ, ਵਿਦ ਸਰਵਿਸ ਰਿਕਾਰਡ ਚੱਲੀ ਹੋਈ ਹੈ।
ਠੀਕ ਹੈ ਜੀ, ਫਸਟ ਓਨਰ ਜੀ। ਠੀਕ ਹੈ ਜੀ, ਠੀਕ ਹੈ ਜੀ, ਓਕੇ ਬਾਈ ਜੀ।
ਕੰਡੀਸ਼ਨ ਇਹਦੀ ਵੀ ਬਿਲਕੁਲ ਓਕੇ ਹੈ।
ਸੈਂਟਰ ਲੌਕਿੰਗ ਵਾਲੀ ਚਾਬੀ ਆ ਬਾਈ ਇਹਦੇ ਨਾਲ?
ਹਾਂਜੀ,
ਠੀਕ ਹੈ ਜੀ, ਓਕੇ ਗੱਲਬਾਤ ਲਈ ਗੁਰਭੇਜ ਵੀਰੇ, ਮਰਾ ਦੀ ਗੱਡੀ ਤੇ ਨਿਗਾਹ, ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ, ਐਨ ਪੇਂਟ ਦੀ ਓਰੀਜਨਲ ਗੱਡੀ ਆ, ਅਲਾਏ ਲੱਗੇ ਵੇ ਆ। ਵੋਕਸਵੈਗਨ ਦੀ ਵੈਂਟੋ ਪੂਰੀ ਸੋਹਣੀ ਤੇ ਸਾਫ਼ ਸੁਥਰੀ ਗੱਡੀ ਆ, ਪੋਲੋ ਦੇ ਟਾਇਰ ਲੱਗੇ ਵੇ ਆ, ਪੂਰੀ ਜ਼ਬਰਦਸਤ ਆ ਗੱਡੀ, ਸਾਫ਼ ਸੁਥਰੀ ਆ, ਫਸਟ ਓਨਰ ਆ। ਐਨ ਓ ਸੀ ਤੁਹਾਨੂੰ ਗੈਰੀ ਵੀਰੇ ਨੇ ਕਹੀ ਦਿੱਤਾ ਵੀ ਜਿੱਥੋਂ ਦੀ ਵੀ ਤੁਸੀਂ ਕਹੋਗੇ ਬਈ ਆਲ ਇੰਡੀਆ ਦੇ ਵਿੱਚ ਤੁਹਾਨੂੰ ਐਨ ਓ ਸੀ ਹਰ ਇੱਕ ਦੀ ਸਟੇਟ ਦੀ ਤੁਹਾਨੂੰ ਮਿਲ ਜੂਗੀ। ਲੈ ਵੀ ਗੁਰਭੇਜ, ਮਰਵਾਈ ਕਰਨ ਨਿਗਾਹ। ਸੀਟ ਕਵਰ ਗੱਡੀ ਦੇ ਵਿੱਚ ਬਹੁਤ ਸੋਹਣੇ ਤੇ ਸਾਫ਼ ਸੁਥਰੇ, ਮੈਟ ਪੂਰੇ ਓਕੇ ਗੱਲਬਾਤ ਆ, ਵੱਡੀ ਟੱਚ ਲੱਗੀ ਵੀ ਆ। ਇੰਟੀਰੀਅਰ ਵਜੋਂ ਵੀ ਗੱਡੀ ਸਾਫ਼ ਸੁਥਰੀ ਆ। ਇਹ ਟੌਪ ਮਾਡਲ ਹੈ ਕਿ second ਟੌਪ ਆ ਬਾਈ?
ਟੌਪ ਹੈ ਜੀ, top high line.
top Highland top model ਆ। ਲੈ ਵੀ ਦਰਸ਼ਕ ਵੀਰੋ, ਬਾਈ ਗੈਰੀ ਨਾਲ ਕਰ ਲਿਓ ਸੰਪਰਕ। ਇਹਦੀ ਕੀ ਡਿਮਾਂਡ ਹੈ ਗੈਰੀ ਵੀਰੇ?
ਸਾਢੇ ਚਾਰ ਲੱਖ ਰੁਪਏ ਦੀ ਡਿਮਾਂਡ ਹੈ ਜੀ।
ਸਾਢੇ ਚਾਰ ਲੱਖ ਰੁਪਏ ਦਰਸ਼ਕ ਵੀਰੋ ਡਿਮਾਂਡ ਹੈਗੀ, ਨੈਗੋਸ਼ੀਏਬਲ ਰੇਟ ਆ, ਮਾਨਤਾਨ ਹੋ ਜਾਊਗਾ, ਸੰਪਰਕ ਕਰ ਲਿਓ ਬਾਈ ਨਾਲ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। ਧੰਨਵਾਦ।